ਵਾਹਿਗੁਰੂ ਜੀ ਕਾ ਖਾਲਸਾ ਜੀ, ਵਾਹਿਗੁਰੂ ਜੀ ਕੀ ਫਤਿਹ। ਤੇ ਇੱਧਰ ਗੱਡੀਆਂ ਖੜਾਉਣੇ ਵਾਸਤੇ ਪਾਰਕਿੰਗ ਬਾਹਰਲੇ ਪਾਸੇ ਆ ਗਈ। ਸਾਹਮਣੇ ਪਾਕਿਸਤਾਨ ਆ ਗਿਆ ਬਿਲਕੁਲ, ਜਿੱਥੇ ਸਫੈਦੇ ਹੀ ਦਿਖਦੇ ਆ। ਤੇ ਇੱਧਰ ਗੇਟ ਆ ਗਿਆ ਮੇਨ, ਇੱਥੇ ਤੇ ਅੰਦਰ ਦਾਖਲ ਹੋ ਜਾਂਦੇ ਆ ਗੇਟ ਵਿੱਚ। ਤੇ ਇੱਧਰ ਆ ਸਾਰਾ ਲਿਖਿਆ ਵਾ ਡੇਰੇ ਬਾਬੇ ਨਾਨਕ ਦਾ। ਤੇ ਇੱਧਰ ਮੇਨ ਗੇਟ ਦੇ ਕੋਲੇ ਬਾਥਰੂਮ ਵਗੈਰਾ, ਇਸ਼ਨਾਨ ਵਗੈਰਾ ਸਭ ਕੁਛ। ਇੱਧਰ ਆ ਚੋਲਾ ਸਾਹਿਬ, ਸੰਗਤਾਂ ਨੂੰ ਜੀ ਆ ਦਰਬਾਰ ਸਾਹਿਬ। ਤੇ ਸਾਰੀ ਲਓ ਇੱਧਰ ਰਿਹਾਇਸ਼ੀ ਕਮਰੇ ਸਾਹਮਣੇ ਵੀ ਬਣਾਤੇ ਇਹਨਾਂ ਨੇ ਸੰਗਤਾਂ ਵਾਸਤੇ, ਸਾਹਮਣੇ ਰਿਹਾਇਸ਼ੀ ਕਮਰੇ ਆ। ਤੇ ਇੱਧਰ ਵੀ ਰਿਹਾਇਸ਼ੀ ਕਮਰੇ, ਇੱਧਰ ਸਾਰੇ ਹੀ ਰਿਹਾਇਸ਼ੀ ਕਮਰੇ ਬਣਾਤੇ ਨੇ। ਤੇ ਸਾਰਾ ਅੰਦਰ ਪਾਰਕਿੰਗ 'ਚ ਗੱਡੀਆਂ ਲਓ। ਸਾਹਮਣੇ ਦਰਬਾਰ ਸਾਹਿਬ ਹੈ, ਨਾਲ ਲੰਗਰ ਹਾਲ ਹੈ। ਤੁਹਾਨੂੰ ਸਾਰਾ ਅਸੀਂ ਦਿਖਾ ਰਹੇ ਹਾਂ। ਤੇ ਇੱਧਰ ਦਫ਼ਤਰ ਹੈ, ਰਿਹਾਇਸ਼ੀ ਕਮਰੇ ਉਰੇ ਮਿਲਣੇ ਖਾਤਰ। ਇੱਧਰ ਦਰਬਾਰ ਸਾਹਿਬ ਆ ਗਿਆ ਤੇ ਇੱਧਰ ਰਿਹਾਇਸ਼ੀ ਕਮਰੇ ਇੱਧਰ ਇੱਧਰ ਵੀ ਆ ਗਏ। ਸਰਾਂ ਅਲੱਗ-ਅਲੱਗ ਬਣਾਤੀਆਂ ਇਹਨਾਂ ਨੇ ਸਾਰਾ। ਲਓ, ਇੱਧਰ ਜੋੜਾ ਘਰ ਵੀ ਆ ਗਏ, ਇੱਧਰ ਹੀ ਜੋੜੇ ਘਰ ਖੋਲੋ। ਉਧਰ ਦੀਵਾਨ ਹਾਲ ਆ ਗਿਆ ਸਾਹਮਣੇ ਸਾਰਾ। ਇੱਧਰ ਇੱਕ ਨਾ ਕਾਰ ਸੇਵਾ ਵਾਲੇ ਆਏ ਨੇ, ਗੁੰਮਟਾਂ ਦੀ ਸੇਵਾ ਚੱਲਦੀ ਹੈ। ਸੋਨੇ ਦੇ ਪੱਤਰ ਲੱਗੇ ਹੋਏ ਆ, ਦੇਖੋ ਗੁੰਮਟਾਂ ਸਾਰੇ ਪਏ ਆ, ਇਹ ਸੋਨੇ ਦੇ ਗੁੰਮਟ ਪਏ ਆ ਸਾਰੇ। ਸਾਰਾ ਤੁਹਾਨੂੰ ਇਹ ਡੇਰੇ ਬਾਬੇ ਨਾਨਕ ਦਾ ਤੁਹਾਨੂੰ ਦਿਖਾ ਰਹੇ ਹਾਂ। ਦਰਬਾਰ ਸਾਹਿਬ ਆ ਗਏ। ਹੋਰ ਵੀ ਸਾਡੇ ਕੋਲ ਤਸਵੀਰਾਂ ਸਾਂਝੀਆਂ ਕਰਾਂਗੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।